ਹਾਂਜੀ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਵੀਡੀਓ ਸ਼ੁਰੂ ਕਰਨ ਲੱਗਾ, ਤੁਸੀਂ ਮੇਰੇ ਪਿੱਛੇ ਸੂਟ ਵੇਖਣ ਡਏ ਜੇ, ਬਹੁਤ ਸੋਹਣੇ ਸੋਹਣੇ ਸੂਟ ਨੇ ਸਾਰੇ, ਮੈਂ ਸੇਲ 'ਚ ਪਾ ਕੇ ਦੇ ਦੇਣ ਲੱਗਾ, ਜਿਹਦੇ ਵਿੱਚ ਫਰਾਕ ਸੂਟ ਵੀ ਆਉਣਗੇ ਜੇ, ਚੈੱਕ ਬਰਬਰੀ ਦੇ ਵੀ ਆਉਣਗੇ ਜੇ, ਸਾਟਨ ਦੇ ਵੀ, ਪ੍ਰਿੰਟ ਦੁਪੱਟਿਆਂ ਵਾਲੇ ਸਾਰੇ, ਇੱਥੋਂ ਤੱਕ ਪੇਂਟ ਵਾਲੇ ਸੂਟ ਵੀ ਤੁਹਾਨੂੰ ਬਹੁਤ ਸਸਤੇ ਰੇਟ ਦੇ ਵਿੱਚ ਪਾ ਕੇ ਦੇਣ ਲੱਗਾ ਆ। ਤੇ ਸੇਲ ਦੇ ਵਿੱਚ ਜੇ, ਦਿਵਾਲੀ ਕਰਕੇ ਸਪੈਸ਼ਲ ਸੇਲ ਆ ਤੇ ਇਹਦਾ ਫਾਇਦਾ ਲੈ ਲਿਓ। ਤੇ 2000 ਦੀ ਸ਼ਾਪਿੰਗ ਦੇ ਉੱਤੇ ਜਿਹੜਾ ਇੱਕ ਗਿਫਟ ਸੂਟ ਫ੍ਰੀ ਜਿਹੜਾ ਸਾਡੇ ਵੱਲੋਂ ਜਾਣ ਡਿਆ ਆ, ਉਹ ਤੁਸੀਂ ਕੋਈ ਵੀ ਇੱਕ ਲੈ ਸਕਦੇ ਜੇ, ਉਹ ਅਸੀਂ ਆਪਣੀ ਮਰਜ਼ੀ ਦਾ ਭੇਜਾਂਗੇ। ਪਲੀਜ਼ ਭੈਣਾਂ ਬਾਰ-ਬਾਰ ਮੈਨੂੰ ਇਹ ਨਾ ਪੁੱਛਣ ਕਿ ਤੁਸੀਂ ਕਿਹੜਾ ਭੇਜਦੇ ਜੇ, ਕਿਹੜਾ ਭੇਜੋਗੇ। ਜਿਹੜਾ ਭੇਜੂੰਗਾ ਟੌਪ ਦਾ ਹੋਊਗਾ, ਕੋਈ ਉਲਾਂਭੇ ਵਾਲੀ ਗੱਲ ਨਹੀਂ ਹੋਊਗੀ, ਠੀਕ ਹੈ ਜੀ। ਤੇ ਮੈਂ ਕਿਸੇ ਨੂੰ ਵੀ ਗਿਫਟ ਜਿਹੜਾ ਜੇ ਉਹ ਦਿਖਾਊਂਗਾ ਨਹੀਂ ਵੀ ਕਿਹੜਾ ਤੁਹਾਡਾ ਗਿਆ, ਕਿਹੜਾ ਨਹੀਂ ਗਿਆ, ਉਹ ਤੁਹਾਡੇ ਲਈ ਸਰਪ੍ਰਾਈਜ਼ ਹੋਊਗਾ। ਤੇ ਤੁਸੀਂ ਸੋਹਣੇ ਸੋਹਣੇ ਸੂਟ ਜਿਹੜੇ ਜੇ ਬੁੱਕ ਕਰ ਸਕਦੇ ਜੇ। ਤੇ ਵੀਡੀਓ ਜਿਹੜੀ ਆ ਉਹ ਅੱਜ ਸੇਲ ਦੀ ਜੇ, ਸੈਚਰਡੇ ਸੇਲ ਜੇ, ਤੇ ਕੱਲ੍ਹ ਨੂੰ ਸੰਡੇ ਦੀ ਸੇਲ ਪਾਊਂਗਾ, ਇਦਾਂ ਦੀ ਆਊਗੀ ਟੌਪ ਦੀ ਕੁਆਲਿਟੀ ਦੇ ਨਾਲ ਤੇ ਤਗੜੇ ਸੂਟ ਆਉਣਗੇ ਜੇ। ਵੀਡੀਓ ਜ਼ਰੂਰ ਚੈੱਕ ਕਰਿਓ ਤੇ ਬਹੁਤ ਪਿਆਰਾ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਆਜੋ ਕਰਦੇ ਹਾਂ ਵੀਡੀਓ ਸ਼ੁਰੂ। ਤੇ ਲਓ ਜੀ, ਕਰਦੇ ਹਾਂ ਸ਼ੁਰੂ ਵੀਡੀਓ, ਜਿਹਦੇ ਵਿੱਚ ਪਹਿਲਾ ਸੂਟ ਆ ਗਿਆ ਜੇ ਰਸਟ ਕਲਰ ਦਾ, ਬਹੁਤ ਸੋਹਣਾ, ਬਹੁਤ ਸੋਹਣੀ ਸ਼ੇਡ ਆ ਗਈ ਜੇ, ਜਿਹਦੇ ਵਿੱਚ ਆ ਗਿਆ ਜੇ ਕਲਰ ਰਸਟ ਤੇ ਨਾਲ ਬਾਟਮ ਆ ਗਈ ਜੇ ਬਹੁਤ ਸੋਹਣੀ ਇਹਦੇ ਨਾਲ ਪਲੇਨ ਵਾਈਟ, ਉਹ ਸੌਰੀ ਪਲੇਨ ਨਹੀਂ, ਐਮਬ੍ਰੋਇਡਰੀ ਵਾਲੀ ਵਾਈਟ। ਸੂਟ ਆ ਗਿਆ ਜੇ ਫੁਲਕਾਰੀ ਵਰਕ ਵਾਲਾ, ਬੜਾ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ, ਜਿਹਦੇ ਵਿੱਚ ਤੁਹਾਨੂੰ ਫੈਬਰਿਕ ਮਿਲਣਾ ਜੇ ਬਹੁਤ ਜ਼ਿਆਦਾ ਸੋਹਣਾ ਚਾਕਲੇਟ ਦੇ ਉੱਤੇ, ਤੇ ਇਹ ਨਾਲ ਬਾਟਮ ਜਿਹੜੀ ਮਿਲਣੀ ਜੇ ਮਸਲੀਨ ਦੇ ਉੱਤੇ। ਨੈਕ ਤੋਂ ਲੈ ਕੇ ਤੇ ਘੇਰੇ ਦੀ ਲੈਂਥ ਤੱਕ ਜਿਹੜੀ ਜੇ ਕੋਈ ਪ੍ਰੋਬਲਮ ਨਹੀਂ ਕਿ 42 44 ਤੱਕ ਲੈਂਥ ਰੈਡੀ ਹੁੰਦੀ ਜੇ। ਬਾਜੂ ਵਰਕ ਐਡ ਨਹੀਂ ਜੇ ਇਹਦੇ ਵਿੱਚ, ਬਾਟਮ ਵਰਕ ਐਡ ਜੇ, ਬਿਨਾਂ ਦੁਪੱਟੇ ਤੋਂ ਜੇ। ਸਿੰਗਲ ਸੂਟ ਦਾ ਰੇਟ ਜਿਹੜਾ ਦੇਣਾ ਜੇ ਤੁਹਾਨੂੰ ਅੱਜ ਸਿਰਫ ਇਸੇ ਸੇਲ ਦੇ ਵਿੱਚ ਜੇ, ਸ਼ਨੀਵਾਰ ਦੇ ਵਿੱਚ। ਇਹ ਮਤਲਬ ਸੇਲ ਦਾ ਮਤਲਬ ਇਹੀ ਆ ਵੀ ਬਸ ਇੱਕ ਦਿਨ ਵਾਸਤੇ ਸੇਲ ਜੇ, ਇਸ ਤੋਂ ਬਾਅਦ ਜਿਹੜਾ ਸਟਾਕ ਆ ਉਹ ਫਿਰ ਆਪਣੇ ਪੁਰਾਣੇ ਰੇਟਾਂ 'ਚ ਚੱਲ ਜਾਣਾ ਜੇ, ਜੇ ਬਚਿਆ ਤੇ। ਫਿਲਹਾਲ ਇਹਦਾ ਰੇਟ ਆ ਗਿਆ ਜੇ ਸਿਰਫ ਤੇ ਸਿਰਫ 590 ਰੁਪਏ ਸਿੰਗਲ ਸੂਟ ਦਾ ਰੇਟ ਜੇ। ਦੋ ਸੂਟ ਬੁੱਕ ਕਰਦੇ ਜੇ ਤੁਹਾਨੂੰ ਪੈ ਜਾਣੇ ਆ ਜੀ ਇਹ ਸਿਰਫ ਤੇ ਸਿਰਫ 1100 ਦੇ, ਤੇ ਚਾਰ ਬੁੱਕ ਕਰਦੇ ਜੇ ਤੇ ਤੁਹਾਨੂੰ ਪੈ ਜਾਣੇ ਆ ਜੀ 2000 ਦੇ, ਤੇ ਇੱਕ ਸੂਟ ਗਿਫਟ ਫ੍ਰੀ ਸਾਡੇ ਵੱਲੋਂ ਕੋਈ ਵੀ ਜਾਊਗਾ। ਕਲੀਅਰ ਹੋ ਗਿਆ ਜੀ ਸਾਰਿਆਂ ਨੂੰ? ਚੈੱਕ ਕਰ ਲਓ ਹੁਣ। ਰੇਟ ਆ ਗਿਆ ਜੇ ਇਹਦਾ ਸੂਟ ਦਾ 590 ਰੁਪਏ, ਸ਼ਿਪਿੰਗ ਜਿਹੜੀ ਜੇ ਫ੍ਰੀ ਜੇ। ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ। ਰੇਟ ਤੁਹਾਨੂੰ ਮੈਂ ਦੱਸ ਦਿੱਤਾ ਹੋਇਆ ਆ, 590 ਦਾ ਸੂਟ ਤੇ ਸ਼ਿਪਿੰਗ ਫ੍ਰੀ ਦੇ ਨਾਲ। ਕਲਰ ਇਹਦੇ ਵਿੱਚ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਦੁਪੱਟਿਆਂ ਵਾਲੇ ਸੂਟ ਬਹੁਤ ਟੌਪ ਟੌਪ ਦੇ ਜੇ। ਤੇ ਆਹ ਲਓ ਜੀ, ਸੇਮ ਓਰੀਜਨਲ ਵੀਡੀਓ ਵਾਲਾ ਕਲਰ, ਜਿਹਦੇ ਵਿੱਚ ਬਹੁਤ ਸੋਹਣੀ ਬਾਟਮ ਆਣੀ ਵਾਈਟ ਕਲਰ ਦੀ ਨਾਲ। ਤੇ ਆਹ ਸੋਹਣਾ ਜਿਹਾ ਸੂਟ ਆ ਜਾਣਾ ਜੇ, ਰੇਟ ਆ ਜਾਣਾ ਜੇ ਇਹਦਾ ਵੀ ਸੇਮ 590 ਰੁਪਏ ਸਿੰਗਲ ਸੂਟ ਦਾ। ਦੋ ਸੂਟ ਆ ਜਾਣੇ ਜੇ 1100 ਦੇ ਤੇ ਚਾਰ ਆ ਜਾਣੇ ਜੇ 2000 ਦੇ ਸਿਰਫ। ਹਾਂਜੀ, ਬਿਲਕੁਲ ਸਹੀ ਸੁਣ ਰਹੇ ਜੀ ਤੁਸੀਂ ਰੇਟ। ਤੇ ਗਿਫਟ ਸੂਟ ਜਿਹੜਾ ਜੇ 2000 ਦੇ ਉੱਤੇ ਤੁਹਾਨੂੰ ਫ੍ਰੀ ਮਿਲਣਾ ਮਿਲਣਾ ਇੱਕ। ਰੇਟ ਸਿਰਫ ਤੇ ਸਿਰਫ ਇਹਦਾ ਹੈਗਾ ਜੇ 590 ਰੁਪਏ ਸ਼ਿਪਿੰਗ ਫ੍ਰੀ ਦੇ ਵਿੱਚ। ਇਹ ਸਿਰਫ ਸੇਲ ਦਾ ਰੇਟ ਜੇ, ਅੱਜ ਦਾ ਰੇਟ ਜੇ, ਬਾਅਦ ਵਿੱਚ ਇਹ ਰੇਟ ਨਹੀਂ ਜੇ ਆਉਣੇ, ਮੈਂ ਬਾਰ-ਬਾਰ ਤੁਹਾਨੂੰ ਦੱਸ ਰਿਹਾ। ਤੁਸੀਂ ਸੇਲ ਦਾ ਫਾਇਦਾ ਲਓ ਤੇ ਜਲਦੀ ਜਲਦੀ ਬੁਕਿੰਗ ਜਿਹੜੀ ਆ ਆਪਣੀ ਪਾਓ ਤੇ ਆਰਡਰ ਫਾਈਨਲ ਕਰੋ।
ਤੇ ਅੱਗੇ ਆ ਗਿਆ ਜੇ ਆਪਣੇ ਕੋਲ ਉਪਾੜਾ ਸਿਲਕ ਦੇ ਵਿੱਚ, ਇਹ ਵੀ 650 ਦੀ ਰੇਂਜ ਦਾ ਸੂਟ ਸੀਗਾ, ਜਿਹੜਾ ਸੈਲਫ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਉਪਾੜਾ ਸਿਲਕ ਨਾਲ ਐਮਬ੍ਰੋਇਡਰੀ ਵਰਕ, ਪਲੱਸ ਇਹਦੇ ਨਾਲ ਇਹਦੀਆਂ ਜਿਹੜੀਆਂ ਬਾਹਾਂ ਜੇ ਉਹ ਬਣੀਆਂ ਆਉਣੀਆਂ ਜੇ, ਬਾਜੂ ਵਰਕ ਐਡ ਆਉਣਾ ਜੇ। ਇਹਦਾ ਵੀ ਤੁਹਾਨੂੰ ਮੈਂ ਰੇਟ ਸੇਮ ਦੇ ਦੂੰਗਾ ਅੱਜ, ਸਿਰਫ ਤੇ ਸਿਰਫ 590 ਰੁਪਈਆਂ ਦਾ। ਆ ਵੀ ਕਰਿਓ ਚੈੱਕ, ਇਹਦੇ ਵਿੱਚ ਇੱਕ ਆਹ ਕਲਰ ਜੇ, ਇਹ ਵੀ ਤੁਸੀਂ ਲੈ ਸਕਦੇ ਜੇ 590 ਰੁਪਈਆਂ ਦੇ ਨਾਲ। ਤੇ ਇੱਕ ਸੋਹਣਾ ਜਿਹਾ ਕਲਰ ਆ ਗਿਆ ਫਰੋਜੀ ਇਹਦੇ ਵਿੱਚ, ਇਹ ਵੀ ਸੇਮ ਰੇਟ ਤੇ ਸੇਮ ਰੇਂਜ ਦੇ ਉੱਤੇ ਜੇ। ਤੇ ਇੱਕ ਆਹ ਸੋਹਣਾ ਜਿਹਾ ਕਲਰ ਆ ਗਿਆ ਜੇ, ਜਿਹਦੇ ਵਿੱਚ ਬਹੁਤ ਸੋਹਣੀ ਐਮਬ੍ਰੋਇਡਰੀ ਆ, ਇਹ ਵੀ ਸੇਮ ਫੈਬਰਿਕ, ਸੇਮ ਰੇਟ 590 ਦਾ। ਤੇ ਲਓ ਜੀ, ਵੱਡੀ ਆਫਰ ਜਿਹੜੀ ਆ ਇਹ ਤੋਂ ਅੱਗੇ ਹੁਣ ਸ਼ੁਰੂ ਹੋ ਗਈ ਆ। ਇਹ ਵੀ ਸੂਟ ਜਿਹੜੇ ਆ ਸੇਮ ਰੇਟ ਦੇ ਆ, ਹੋਰ ਦੱਸੋ। ਠੀਕ ਹੈ ਜੀ, ਚੈੱਕ ਕਰ ਲਓ। ਸਿੰਗਲ ਸੂਟ ਦੀ ਬੁਕਿੰਗ ਜਿਹੜੀ ਜੇ 590 ਦੀ ਜੇ, ਦੋ 1100 ਦੇ ਜੇ, ਤੇ ਤਿੰਨ ਨਹੀਂ, ਚਾਰ ਉਸ ਤੋਂ ਬਾਅਦ ਸਿੱਧੇ ਹੀ। ਚਾਰ ਸੂਟ 2000 ਦੇ, ਇੱਕ ਸੂਟ ਗਿਫਟ ਫ੍ਰੀ ਜਾਊਗਾ ਕੋਈ ਵੀ ਸਾਡੇ ਵੱਲੋਂ ਤੁਹਾਨੂੰ। ਉਹ ਬਹੁਤ ਪਿਆਰਾ ਸੂਟ ਹੋਊਗਾ। ਇਹ ਫੈਬਰਿਕ ਹੈਗਾ ਜੇ ਚੈੱਕ ਬਰਬਰੀ ਦਾ, ਬਹੁਤ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ, ਬਰਬਰੀ ਦਾ ਸੂਟ ਜੇ। ਤੇ ਜਿਹਦੇ ਵਿੱਚ ਬਾਟਮ ਜਿਹੜੀ ਆਉਂਦੀ ਜੇ ਇਹਦੇ ਨਾਲ ਮਸਲੀਨ ਦੀ, ਦੁਪੱਟਾ ਵੀ ਮਸਲੀਨ ਦਾ। ਤੇ ਇੱਕ ਚੀਜ਼ ਮੈਂ ਆਪਣੀਆਂ ਭੈਣਾਂ ਨੂੰ ਕਲੀਅਰ ਕਰਦਾ, ਕਸਟਮਰ ਨੂੰ ਕਨਫਿਊਜ਼ਨ ਜਿਹੜੀ ਰਹਿੰਦੀ ਆ, ਜਿੱਦਾਂ ਆਹ ਥ੍ਰੈਡ ਹੁੰਦੇ ਨਾ ਇਹਨਾਂ ਦੇ ਕਈ ਕਈ ਵਾਰੀ, ਆਹ ਵੇਖਿਓ ਜੀ, ਜਿੱਦਾਂ ਆਹ ਹੁਣ ਕਟਿੰਗ ਦੇ ਵਿੱਚੋਂ ਹੋ ਗਏ, ਆਹ ਨਿੱਕੇ ਮੋਟੇ ਥ੍ਰੈਡ ਕਈ ਵਾਰੀ ਰਹਿ ਜਾਂਦੇ ਆ, ਜਾਂ ਆਹ ਦੁਪੱਟਾ ਜਿੱਦਾਂ ਇਧਰੋਂ ਸਪੋਜ਼ ਕਰੋ ਪੀਕੋ ਨਹੀਂ ਹੋਇਆ, ਇਹ ਦੁਪੱਟਾ ਰਹਿ ਗਿਆ ਤਾਂ ਇਹਦੇ ਥ੍ਰੈਡ ਨਿਕਲ ਜਾਂਦੇ ਆ। ਉਹ ਕਸਟਮਰ ਨੂੰ ਇਹ ਕਨਫਿਊਜ਼ਨ ਹੋ ਜਾਂਦੀ ਹੈ ਕਿ ਸ਼ਾਇਦ ਇਹ ਡਿਫੈਕਟ ਪੀਸ ਆ। ਇਹ ਡਿਫੈਕਟ ਨਹੀਂ ਹੁੰਦਾ ਭੈਣੇ, ਤੁਹਾਨੂੰ ਵੀ ਪਤਾ ਆ, ਤੁਸੀਂ ਵੀ ਸਮਝਦਾਰ ਜੇ ਕਿ ਜੇ ਪੀਕੋ ਨਹੀਂ ਹੋਇਆ, it means ਕਿ ਇਹਦੇ ਵਿੱਚ ਧਾਗੇ ਜਿਹੜੇ ਉਹ ਨਿਕਲਣੇ ਨਿਕਲਣੇ ਆ। ਸੋ ਪਲੀਜ਼ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਇਗਨੋਰ ਕਰਿਆ ਕਰੋ, ਕੁਆਲਿਟੀ ਚੈੱਕ ਕਰਿਆ ਕਰੋ ਤੁਸੀਂ ਵੀ ਕੁਆਲਿਟੀ ਕੀ ਆ, ਰੇਟ ਕੀ ਆ। ਤੁਹਾਨੂੰ ਆਪਾਂ ਇੰਨੇ ਸਸਤੇ ਰੇਟ ਦੇਣ ਡਏ, ਇੰਨੇ ਸੋਹਣੇ ਸੂਟ ਦੇਣ ਡਏ ਆ, ਫਿਰ ਵੀ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ, ਮੈਨੂੰ ਹੈਰਾਨਗੀ ਹੋ ਜਾਂਦੀ ਹੈ ਛੋਟੀਆਂ ਛੋਟੀਆਂ ਗੱਲਾਂ ਤੋਂ ਕਿੰਤੂ ਪਰੰਤੂ ਜਦੋਂ ਆ ਜਾਂਦੀ ਆ। ਆ ਜੀ ਇਹਦਾ ਜੀ ਆਹ ਥ੍ਰੈਡ ਨਿਕਲਿਆ ਜੀ, ਇਹ ਚ ਡਿਫੈਕਟ ਆ। ਆਹ ਤੁਸੀਂ ਦੱਸੋ ਵੀ ਆਹ ਥ੍ਰੈਡ ਜਿਹੜਾ ਇਹ ਡਿਫੈਕਟ ਹੁੰਦਾ? ਮੈਂ ਬਹੁਤ ਹੈਰਾਨ ਹਾਂ ਇਹਨਾਂ ਚੀਜ਼ਾਂ ਨੂੰ ਲੈ ਕੇ। ਸੋ ਪਲੀਜ਼ ਇਹੋ ਜਿਹੀਆਂ ਚੀਜ਼ਾਂ ਨੂੰ ਅਵੋਇਡ ਕਰਿਆ ਕਰੋ, ਇਗਨੋਰ ਕਰਿਆ ਕਰੋ, ਕੁਆਲਿਟੀ ਚੈੱਕ ਕਰਿਆ ਕਰੋ ਤੇ ਰੇਟ ਵੇਖਿਆ ਕਰੋ ਸਾਡੇ ਤੁਸੀਂ। ਤੇ ਆਹ ਲਓ ਜੀ, ਆ ਵੀ ਆ ਗਿਆ ਜੇ ਚੈੱਕ ਬਰਬਰੀ ਦਾ ਸੂਟ, ਸ਼ਿਪਿੰਗ ਫ੍ਰੀ ਦੇ ਵਿੱਚ ਜੇ, ਆਲ ਓਵਰ ਇੰਡੀਆ ਦੇ ਵਿੱਚ, ਰੇਟ 590 ਦੇ ਨਾਲ। ਤੇ ਦੋ ਸੂਟ ਤੁਹਾਨੂੰ ਮੈਂ ਦੱਸ ਦਿੱਤਾ ਜੀ 1100 ਦੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਲਰ ਇਹਨਾਂ ਦੇ ਚੈੱਕ ਕਰੀ ਜਾਓ ਜੀ, ਬਹੁਤ ਪਿਆਰੇ ਪਿਆਰੇ ਕਲਰ। ਹੁਣ ਪਹਿਲੇ ਦੁਪੱਟੇ ਤੁਸੀਂ ਵੇਖ ਲਏ ਸੀ ਨਾ ਸਾਰੇ ਜਿੱਦਾਂ ਹੋਏ ਸੀਗੇ, ਹੁਣ ਆਹ ਨਹੀਂ ਹੋਇਆ। ਹੁਣ ਇਹ ਆਉਂਦਾ ਸਾਰਾ ਮਾਲ ਬਣ ਕੇ ਰੈਡੀ ਹੋ ਕੇ ਫੈਕਟਰੀਆਂ ਤੋਂ, ਕਿਸੇ ਵੇਲੇ ਕੋਈ ਰਹਿ ਜਾਂਦੀ ਹੈ ਚੀਜ਼, ਉਹਦੇ ਲਈ ਹੁਣ ਆਪਾਂ ਇੱਕ ਦੁਪੱਟਾ ਪੀਕੋ ਕਰਾਉਣ ਜਾਵਾਂਗੇ ਜਾਂ ਮੰਨ ਲਓ ਕਿਸੇ ਨੂੰ ਦੇਵਾਂਗੇ, ਤਾਂ ਉਹਦੇ ਸਾਨੂੰ ਓਨੇ ਖਰਚੇ ਵੀ ਉੱਪਰ ਲੱਗ ਜਾਂਦੇ ਆ। ਸੋ ਜਦੋਂ ਤੁਸੀਂ ਸਟਿਚ ਕਰਦੇ ਜੇ, ਟੇਲਰ ਤੁਹਾਡੀ ਨਾਲ ਹੀ ਸਟਿਚ ਪੀਕੋ ਕਰ ਦਿੰਦੀ ਹੈ, ਕੋਈ ਐਡੀ ਵੱਡੀ ਗੱਲ ਨਹੀਂ ਕੋਈ ਵੀ ਇਹਨੂੰ। ਤੇ ਇਹ ਤੁਸੀਂ ਇਸ ਚੀਜ਼ ਨੂੰ ਇਗਨੋਰ ਕਰਿਆ ਕਰੋ ਪਲੀਜ਼, ਇਹਨੂੰ ਇਸ਼ੂ ਨਾ ਲੈ ਕੇ ਕ੍ਰੀਏਟ ਕਰਿਆ ਕਰੋ। ਸੋ ਇਹ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ, ਰੇਟ ਸਿਰਫ 590 ਦੇ ਨਾਲ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਜੇ, ਕਿਤੇ ਵੀ ਤੁਸੀਂ ਬੁੱਕ ਕਰ ਸਕਦੇ ਜੇ। ਸੂਟ ਹੈਗੇ ਜੇ ਬਰਬਰੀ ਤੇ ਬਹੁਤ ਸੋਹਣੇ ਜੇ, ਚੈੱਕ ਬਰਬਰੀ ਦੇ ਵਿੱਚ, ਬਾਟਮ ਪਲੇਨ, ਦੁਪੱਟਾ ਟਾਈ ਐਂਡ ਡਾਈ the, rate same ਉਹੀ 590 ਦਾ। ਤੇ ਅੱਗੇ ਹੁਣ ਆ ਗਏ ਜੇ ਸਾਟਨ ਦੇ ਉੱਤੇ ਸੂਟ।
ਸਾਟਨ ਦੇ ਉੱਤੇ ਸੂਟ ਜੇ, ਸਿਲਕ ਬੇਸ ਸਾਟਨ ਆ, ਬਹੁਤ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਪ੍ਰਿੰਟ ਵੇਖ ਸਕਦੇ ਜੇ ਪਹਿਲਾਂ ਤਾਂ ਤੁਸੀਂ, ਬਹੁਤ ਜ਼ਿਆਦਾ ਸੋਹਣਾ ਇਹਦਾ। ਨਾਲ ਇਹਦੇ ਬਾਟਮ ਜਿਹੜੀ ਜੇ ਉਹ ਵੀ ਸਿਲਕ ਬੇਸ ਦੇ ਵਿੱਚ ਆਉਣੀ ਆ। ਦੁਪੱਟਾ ਮਸਲੀਨ ਦਾ ਆਉਣਾ ਜੇ, ਟਾਈ ਐਂਡ ਡਾਈ the multi colour ਦੇ ਵਿੱਚ ਆ। ਫੇਰ ਉਹੀ ਚੀਜ਼ ਹੋ ਗਈ, ਇਹਨੂੰ ਆਪਾਂ ਕਟਿੰਗ ਕਰਕੇ ਭੇਜਾਂਗੇ। ਇਹ ਨਹੀਂ ਵੀ ਤੁਹਾਨੂੰ ਇਦਾਂ ਗੁੰਝਲਦਾਰ ਚੀਜ਼ਾਂ ਭੇਜ ਦਾਂਗੇ, ਉਹ ਨਹੀਂ ਹੁੰਦਾ। ਕਟਿੰਗ ਕਰਕੇ ਭੇਜਾਂਗੇ, ਫਿਨਿਸ਼ਿੰਗ ਹੋਊਗੀ ਇਹਦੀ। ਪਰ ਫਿਰ ਵੀ ਤੁਸੀਂ ਇਹਨਾਂ ਨੂੰ ਇਗਨੋਰ ਕਰਿਆ ਕਰੋ ਇਹਨਾਂ ਚੀਜ਼ਾਂ ਨੂੰ। ਇਹ ਕੋਈ ਡਿਫੈਕਟ ਥੋੜ੍ਹੀ ਆ ਆਹ ਚੀਜ਼ਾਂ ਦੇ। ਜੇ ਹੈਗੇ ਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਹ ਚੀਜ਼ਾਂ ਦੇ ਡਿਫੈਕਟ ਹੁੰਦੇ ਆ। ਸੋ ਰੇਟ ਇਹਦਾ ਜਿਹੜਾ ਜੀ ਉਹ ਸਿਰਫ ਤੇ ਸਿਰਫ ਹੈਗਾ ਜੇ 590 ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਤੇ ਆਹ ਲਓ ਜੀ, ਇੱਕ ਸੋਹਣਾ ਜਿਹਾ ਪ੍ਰਿੰਟ ਹੋਰ ਚੈੱਕ ਕਰ ਲਓ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸਿਰਫ ਤੇ ਸਿਰਫ 590 ਦਾ। ਰੇਟ ਅੱਜ ਦੀ ਵੀਡੀਓ ਦਾ ਜੇ, ਮੈਂ ਵਾਰ-ਵਾਰ ਦੱਸਣ ਡਿਆ ਤੁਹਾਨੂੰ, ਤੁਸੀਂ ਫਿਰ 5 ਦਿਨਾਂ ਨੂੰ, 6 ਦਿਨਾਂ ਨੂੰ ਇਹ ਵੀਡੀਓ ਵੇਖ ਕੇ ਮੈਨੂੰ ਸੇਮ ਰੇਟ ਦੇ ਵਿੱਚ ਸੂਟ ਮੰਗੋ ਤਾਂ ਨਹੀਂ ਮਿਲਣਾ ਜੀ। ਫਿਰ ਰੇਟ ਜਿਹੜੇ ਜੇ ਪਲੱਸ ਹੋਣਗੇ। ਇਹ ਤੁਹਾਨੂੰ ਸਿਰਫ ਅੱਜ ਵੀਡੀਓ 'ਚ ਦੇਣ ਡਿਆ ਤੁਹਾਨੂੰ ਮੈਂ, ਸਿਰਫ ਦੀਵਾਲੀ ਕਰਕੇ ਆਫਰ ਚੱਲਣ ਡਈ ਹੈ ਦੀਵਾਲੀ ਤੇ, ਤੇ ਮੈਂ ਕਿਹਾ ਚਲੋ ਤੁਸੀਂ ਵੀ ਫਾਇਦਾ ਲਓ ਇਸ ਚੀਜ਼ ਦਾ। ਆਪਾਂ ਸੇਲ ਕੱਢਣੀ ਆ, ਤੁਸੀਂ ਇਹਦਾ ਫਾਇਦਾ ਲੈਣਾ ਸੇਲ ਦਾ। ਰੇਟ ਸਿਰਫ ਆਉਣਾ ਜੇ ਇਹਦਾ 590 ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਤੇ ਆ ਵੀ ਸ਼ਾਨਦਾਰ ਜਿਹਾ ਪ੍ਰਿੰਟ ਚੈੱਕ ਕਰੋ। ਦੁਪੱਟਾ ਨਾਲ ਆ ਗਿਆ ਜੇ ਮਸਲੀਨ ਦਾ, ਬਾਟਮ ਜਿਹੜੀ ਸਿਲਕ ਬੇਸ ਦੇ ਵਿੱਚ, ਫੈਬਰਿਕ ਸਾਟਨ ਦਾ। ਰੇਟ ਸਿਰਫ ਉਹੀ 590 ਦਾ। ਤੇ ਇੱਕ ਆ ਵੀ ਪ੍ਰਿੰਟ ਆ ਗਿਆ ਇਹਦੇ ਵਿੱਚ, ਇਹ ਵੀ ਬੜਾ ਸੋਹਣਾ ਪ੍ਰਿੰਟ ਜੇ। ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ, ਦੁਪੱਟਾ ਨਾਲ ਮਸਲੀਨ ਦਾ, ਰੇਟ ਉਹੀ ਬਹੁਤ ਘੈਂਟ ਜੇ ਤੇ ਸ਼ਿਪਿੰਗ ਜਿਹੜੀ ਜੇ ਫ੍ਰੀ। ਕਿਤੇ ਵੀ ਤੁਸੀਂ ਸਿੰਗਲ ਸੂਟ ਬੁੱਕ ਕਰੋ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਭੇਜਾਂਗੇ। ਬਹੁਤ ਸਾਰੇ ਕਸਟਮਰ ਕਨਫਿਊਜ਼ ਹੁੰਦੇ ਆ ਕਿ ਸ਼ਾਇਦ ਸ਼ਿਪਿੰਗ ਜਿਹੜੀ ਆ ਉਹ ਆਪਾਂ ਐਕਸਟਰਾ ਲੈਨੇ। ਐਕਸਟਰਾ ਨਹੀਂ ਹੁੰਦੀ, ਸਾਡੀ ਫ੍ਰੀ ਹੁੰਦੀ ਆ। ਆਪਾਂ ਤੁਹਾਨੂੰ ਸ਼ਿਪਿੰਗ ਫ੍ਰੀ ਦਿੰਨੇ ਆ, ਐਕਸਟਰਾ ਕੋਈ ਨਹੀਂ ਹੁੰਦੀ। ਤੁਸੀਂ ਫ੍ਰੀ ਸ਼ਿਪਿੰਗ 'ਚ ਲਓ, ਘਰ ਬਹਿ ਕੇ ਸਿੰਗਲ ਸੂਟ ਵੀ ਆਰਡਰ ਕਰ ਸਕਦੇ ਜੇ। ਦੋ ਕਰਨੇ, ਤਿੰਨ ਕਰਨੇ, ਚਾਰ ਕਰਨੇ, ਉਹ ਤੁਹਾਡੀ ਚੋਇਸ ਹੈ ਜੀ, ਕੋਈ ਚੱਕਰ ਨਹੀਂਗਾ। ਸਿੰਗਲ ਸੂਟ ਦੀ ਬੁਕਿੰਗ ਜਿਹੜੀ ਆ ਅਵੇਲੇਬਲ ਆ, ਫ੍ਰੀ ਸ਼ਿਪਿੰਗ ਆ। ਰੇਟ ਤੁਹਾਨੂੰ ਮੈਂ ਦੱਸ ਦਿੱਤਾ ਆ 590 ਰੁਪਏ। ਅੱਛਾ, ਆਹ ਚੀਜ਼ ਚੈੱਕ ਕਰੋ ਹੁਣ, ਜਿਹੜੀ 750 ਵਾਲੀ ਚੀਜ਼ ਸੀ, ਜਿਹੜੀ ਫਰੋਕ ਬਣਦੀ ਆ, ਸੂਟ ਬਣਦਾ ਇਹਦਾ ਫਰੰਟ ਬੈਕ ਦੇ ਨਾਲ ਫਰੋਕ ਬਣਦੀ ਆ ਤੇ ਇਹਦੇ ਨਾਲ ਦੁਪੱਟਾ ਵੀ ਨਾਲ ਐਡ ਜੇ ਇਸ ਵਾਰੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਮੈਂ ਸੇਮ ਰੇਟ 'ਚ ਦੇਤਾ ਜੇ 590 ਰੁਪਈਆਂ 'ਚ। ਹੋਰ ਦੱਸੋ ਆਪਾਂ ਹੁਣ ਕੀ ਕਰ ਸਕਦੇ ਆ? ਸਿਰਫ ਅੱਜ ਦੀ ਵੀਡੀਓ ਦਾ ਰੇਟ ਜੇ ਇਹ, ਅੱਜ ਦੀ ਬੁਕਿੰਗ ਜੇ ਬਸ। ਬਾਰ-ਬਾਰ ਮੈਂ ਤੁਹਾਨੂੰ ਕਹਿਣ ਡਿਆ, ਕਨਫਿਊਜ਼ ਨਾ ਹੋਇਓ ਬਾਅਦ ਵਿੱਚ, ਇਹ ਨਾ ਕਿਹੋ ਕਿ ਮੈਂ ਵੀਡੀਓ ਸਕਰੀਨਸ਼ਾਟ ਭੇਜੋ ਤੁਸੀਂ ਮੈਨੂੰ, ਉੱਪਰ ਰੇਟ ਤੁਸੀਂ ਜੀ ਭਾਜੀ 590 ਲਿਖਿਆ, ਅੱਜ ਤੁਸੀਂ ਇਹਦਾ 650 ਦੱਸਣ ਡਏ ਜੇ ਜਾਂ 750 ਦੱਸਣ ਡਏ ਜੇ। ਮੈਂ ਉਸ ਚੀਜ਼ 'ਚ ਨਹੀਂ ਪਾਊਂਗਾ, ਕਿੰਤੂ ਪਰੰਤੂ 'ਚ ਨਹੀਂ ਪਾਊਂਗਾ। ਵੀਡੀਓ ਨੂੰ ਜ਼ਰੂਰ ਸੁਣਿਓ। ਸਿਰਫ ਅੱਜ ਦੇ ਰੇਟ ਜੇ Super Sunday, sorry, Super Saturday sale ਦੇ। ਇਹ ਐਤਵਾਰ ਦੀ ਸੇਲ ਜਿਹੜੀ ਉਹ ਪੈਣੀ ਹੈ ਜੇ, ਇਹ ਤਾਂ ਸਿਰਫ ਅੱਜ ਸ਼ਨੀਵਾਰ ਦੀ ਸੇਲ ਹੈ। ਤੁਸੀਂ ਇਹ ਸੋਚੋ ਵੀ ਸ਼ਨੀਵਾਰ ਦੀ ਸੇਲ 'ਚ ਤੁਹਾਨੂੰ ਐਡਾ ਧਮਾਕਾ ਆਫਰ ਦੇਣ ਡਏ ਆਪਾਂ, ਤੇ ਐਤਵਾਰ ਦੀ ਸੇਲ 'ਚ ਕੀ ਆਊਗਾ।
ਰੇਟ ਸਿਰਫ, ਹਾਂ, ਇੱਕ ਚੀਜ਼ ਹੋਰ ਹੈ, ਜੇ ਕਿਸੇ ਕਸਟਮਰ ਨੇ, ਭੈਣ ਭਰਾ ਨੇ ਸਾਡੇ ਕੋਲ ਦੁਕਾਨ ਤੇ ਆਉਣਾ ਤਾਂ ਆਣ ਕੇ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਜੇ, ਪਰ ਅਸੀਂ ਬਾਰਗੇਨਿੰਗ ਨਹੀਂ ਕਰਾਂਗੇ ਤੁਹਾਡੇ ਨਾਲ, ਕਿਉਂਕਿ ਇਹ ਨਾ ਗੱਲ ਹੋਵੇ ਕਿ ਕਸਟਮਰ ਮੁੜ ਕੇ ਸਾਨੂੰ ਕਹਿਣ ਕਿ ਆ ਜੀ ਇੰਨੇ ਦਾ ਲਾ ਦਿਓ ਜੀ, ਇੰਨੇ ਦਾ ਲਾ ਦਿਓ, ਉਹ ਚੀਜ਼ ਨਹੀਂ ਹੋਊਗੀ ਜੇ, ਅਸੀਂ ਬਾਰਗੇਨਿੰਗ 'ਚ ਨਹੀਂ ਪੈਂਦੇ। ਦੂਜੀ ਗੱਲ, ਚੇਂਜ ਐਕਸਚੇਂਜ ਕੁਛ ਨਹੀਂ ਜੇ ਹੈਗਾ। ਜੋ ਸੂਟ ਤੁਸੀਂ ਪਸੰਦ ਕਰਨਾ ਆ, ਉਹੀ ਤੁਹਾਡਾ ਫਾਈਨਲ ਗਿਣਿਆ ਜਾਊਗਾ। ਨਾ ਅਦਲਾ ਬਦਲੀ ਹੋਣੀ ਜੇ ਤੇ ਨਾ ਹੀ ਸੂਟ ਦੇ ਵਿੱਚ ਕੋਈ ਵੀ ਆਪਾਂ ਕਿੰਤੂ ਪਰੰਤੂ ਕਰ ਸਕਦੇ ਬਾਅਦ ਵਿੱਚ। ਰੇਟ ਸਿਰਫ ਉਹੀ, ਸੌਰੀ, ਉਹਦੇ ਰੇਟ ਉੱਥੋਂ ਤੱਕ ਜਿਹੜੇ ਸੀਗੇ 590 ਰੁਪਏ ਰੇਟ ਸੀਗਾ। ਇਹਦਾ ਰੇਟ ਜਿਹੜਾ ਆਉਣਾ ਜੇ, ਇਹ ਤੁਹਾਨੂੰ ਮਿਲਣਾ ਜੇ 645 ਰੁਪਈਆਂ ਦਾ ਸੂਟ, ਸ਼ਿਪਿੰਗ ਫ੍ਰੀ ਜੇ। ਦੋ ਸੂਟ 1200 ਦੇ ਜੇ ਇਹਦੇ ਵਿੱਚ, ਆਹ ਵਾਲੇ ਜਿਹੜੇ ਆ। ਜੇ ਤੁਸੀਂ ਇੱਕ ਸੂਟ ਇਹ ਲੈਣਾ ਆ, ਬਾਕੀ ਉਹ ਲੈਣੇ ਆ, ਉਹ ਮੈਂ ਤੁਹਾਨੂੰ ਐਡਜਸਟ ਕਰਕੇ ਦੱਸ ਦੂੰਗਾ। ਫਿਲਹਾਲ ਇਹ ਰੇਟ ਜਿਹੜਾ ਹੈਗਾ ਜੇ 645 ਰੁਪਏ, ਫ੍ਰੀ ਸ਼ਿਪਿੰਗ ਜੇ ਇਹਦੀ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਇੱਕ ਆਹ ਸੋਹਣਾ ਜਿਹਾ ਇਹਦਾ ਫੈਬਰਿਕ ਹੈਗਾ ਜੇ ਵਿਸਕੋਸ ਔਰਗੈਂਜਾ ਦਾ, ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਪਹਿਲੇ ਸੂਟ ਦਾ ਵੀ ਸੇਮ ਫੈਬਰਿਕ ਸੀਗਾ, ਜਿਹਦੇ ਵਿੱਚ ਬਾਹਾਂ ਤੇ ਵਰਕ ਆ, ਇਧਰੋਂ ਸਾਰੀ ਫਰੰਟ ਇਹਦੀ ਬਣੀ ਆਉਂਦੀ ਜੇ। ਰੇਟ ਸਿਰਫ ਇਹਦਾ 645 ਰੁਪਏ। ਤੇ ਆਹ ਸੋਹਣਾ ਜਿਹਾ ਆ ਗਿਆ ਬਲੌਕ ਪ੍ਰਿੰਟ ਦੇ ਨਾਲ, ਇਹ ਵੀ ਤੁਸੀਂ ਲੈ ਸਕਦੇ ਜੇ। ਕਿਤੇ ਵੀ ਘਰ ਬਹਿ ਕੇ ਸਿੰਗਲ ਸੂਟ ਬੁੱਕ ਕਰ ਸਕਦੇ ਜੇ 645 ਰੁਪਈਆਂ ਦੇ ਵਿੱਚ। ਦੁਪੱਟਾ, ਸੂਟ, ਸਾਰਾ ਫੈਬਰਿਕ ਜਿਹੜਾ ਜੇ ਇਹਦਾ ਹੈਗਾ ਜੇ ਵਿਸਕੋਸ ਔਰਗੈਂਜਾ ਦਾ। ਤੇ ਆ ਵੀ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਲੈ ਸਕਦੇ ਜੇ ਤੁਸੀਂ ਲੇਸ ਵਰਕ ਦੇ ਨਾਲ, ਪਲੱਸ ਇਹਦੇ ਵਿੱਚ ਆ ਜਾਊਗਾ ਜੇ, ਤੁਹਾਨੂੰ ਬਹੁਤ ਸੋਹਣੀ ਹਾਈਲਾਈਟ ਮਿਲ ਜੂਗੀ ਜੇ ਗੋਟਾ ਪੱਟੀ ਦੇ ਨਾਲ, ਨਹੀਂ ਸੌਰੀ, ਇਹ ਕਿਹੜੀ ਆ, ਆਰੀ ਵਰਕ ਦੇ ਨਾਲ। ਦੁਪੱਟਾ ਜਿਹੜਾ ਜੇ ਆਉਣਾ ਇਹਦੇ ਨਾਲ ਔਰਗੈਂਜਾ ਦਾ, ਸ਼ਰਟ ਜਿਹੜੀ ਜੇ ਵਿਸਕੋਸ ਔਰਗੈਂਜਾ ਦੀ, ਦੁਪੱਟਾ ਵੀ ਔਰਗੈਂਜਾ ਦਾ, ਬਾਟਮ ਮਸਲੀਨ ਦੀ। ਰੇਟ ਸੇਮ ਉਹੀ 645 ਰੁਪਈਆਂ ਦਾ ਸੂਟ ਸ਼ਿਪਿੰਗ ਫ੍ਰੀ ਦੇ ਵਿੱਚ। ਆ ਵੀ ਪਿਆਰਾ ਜਿਹਾ ਸੂਟ ਚੈੱਕ ਕਰ ਲਿਓ, ਇਹ ਵੀ ਤੁਹਾਨੂੰ ਮਿਲ ਜਾਣਾ ਜੇ ਫ੍ਰੀ ਸ਼ਿਪਿੰਗ ਦੇ ਵਿੱਚ, ਜਿਹਦੇ ਵਿੱਚ ਪੇਂਟ, ਲੇਸਿਸ ਦਾ ਵਰਕ ਤੇ ਪਲੱਸ ਇਹਦੇ ਉੱਪਰ ਹਾਈਲਾਈਟ ਜਿਹੜੀ ਫਲਾਵਰਸ ਦੀ ਆਰੀ ਵਰਕ ਦੇ ਨਾਲ ਮਿਲ ਜੂਗੀ। ਰੇਟ ਉਹੀ same 645 the suit, shipping free all over India ਦੇ ਵਿੱਚ। ਤੇ ਲਓ ਜੀ, ਇਹ ਤੇ ਤੁਹਾਨੂੰ ਆਪਾਂ ਦੇਤੀ ਸੇਲ ਸ਼ਨੀਵਾਰ ਦੀ। ਐਤਵਾਰ ਦੀ ਸੇਲ ਚੈੱਕ ਕਰਿਓ, ਉਹ ਵੀ ਤੁਹਾਨੂੰ ਵਧੀਆ ਆਫਰ ਦਊਂਗਾ, ਵੱਡੀ ਆਫਰ ਦਊਂਗਾ। ਤੇ ਇਹਦੇ ਵਿੱਚੋਂ ਜਿਹੜੇ ਤੁਸੀਂ ਸੂਟ ਬੁੱਕ ਕਰਨੇ ਆ, ਉਹ ਜਿਹੜੇ ਤੁਸੀਂ ਇੱਕ ਵਾਰੀ ਬੁੱਕ ਕਰ ਲਏ, ਉਹ ਫਾਈਨਲ ਆ ਤੁਹਾਡੇ, ਅਦਲਾ ਬਦਲੀ ਕੋਈ ਨਹੀਂ ਹੋਣੀ। ਕਸਟਮਰ ਇਹ ਨਾ ਕਹਵੇ ਕਿ ਅਸੀਂ ਅੱਜ ਸ਼ਨੀਵਾਰ ਦੀ ਸੇਲ ਚੋਂ ਵੀ ਬੁੱਕ ਕੀਤੇ ਆ ਤੇ ਐਤਵਾਰ ਦੀ ਸੇਲ ਚੋਂ ਵੀ ਬੁੱਕ ਕੀਤੇ ਆ, ਤੁਸੀਂ ਸਾਡੇ ਸ਼ਨੀਵਾਰ ਵਾਲੇ ਐਤਵਾਰ ਨਾਲ ਬਦਲ ਦਿਓ। ਉਹ ਨਹੀਂ ਜੇ ਹੋਣੀ ਅਦਲਾ ਬਦਲੀ ਕੋਈ ਵੀ। ਦੂਜੀ ਗੱਲ ਇਹ ਜੇ, ਜਿਹੜੇ ਭੈਣ ਭਰਾ ਸਾਡੇ ਕੋਲ ਦੁਕਾਨ ਤੇ ਆਣ ਕੇ ਵਿਜ਼ਿਟ ਕਰਕੇ ਲੈ ਕੇ ਜਾਂਦੇ ਆ ਸੂਟ, ਉਹਨਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਚੇਂਜ ਐਕਸਚੇਂਜ ਕੁਛ ਨਹੀਂ ਜੇ ਕਰਦੇ, ਠੀਕ ਹੈ ਜੀ। ਤੇ ਕਸਟਮਰ ਜਿਹੜਾ ਸਾਨੂੰ ਕਹਿੰਦੇ ਆ ਕਿ ਡਿਫੈਕਟ ਸੂਟ ਨਿਕਲਿਆ ਜਾਂ ਕੋਈ ਪ੍ਰੋਬਲਮ ਨਿਕਲਦੀ ਆ, ਓਪਨਿੰਗ ਵੀਡੀਓ ਸਾਨੂੰ ਜ਼ਰੂਰ ਦਿਆ ਕਰੋ, ਕਿਉਂਕਿ ਆਪਾਂ ਚੈੱਕ ਕਰਕੇ ਚੀਜ਼ ਭੇਜੀ ਦੀ ਆ, ਕੋਈ ਕਮੀ ਪੇਸ਼ੀ ਨਹੀਂ ਆਉਣ ਦਈਦੀ। ਫਿਰ ਵੀ ਜੇ ਕੋਈ ਆਉਂਦੀ ਆ ਤਾਂ ਸਾਨੂੰ ਓਪਨਿੰਗ ਵੀਡੀਓ ਪਾਰਸਲ ਦੀ ਜ਼ਰੂਰ ਚਾਹੀਦੀ ਹੈ ਜੀ, ਠੀਕ ਹੈ ਜੀ। ਦੋ ਤਿੰਨ ਗੱਲਾਂ ਕਲੀਅਰ ਕਰਨੀਆਂ ਸੀ ਮੈਂ ਤੁਹਾਡੇ ਨਾਲ, ਉਹ ਮੈਂ ਕਰਤੀਆਂ। ਤੇ ਸੇਲ ਦੀ ਆਫਰ ਜਿਹੜੀ ਆ ਤੁਹਾਨੂੰ ਮੈਂ ਦੇ ਦਿੱਤੀ ਆ, ਤੁਸੀਂ ਜਲਦੀ ਜਲਦੀ ਬੁੱਕ ਕਰਿਓ। ਸੋਹਣੇ ਸੋਹਣੇ ਸੂਟਾਂ ਦੇ ਨਾਲ ਫੇਰ ਮਿਲਾਂਗੇ ਤੁਹਾਨੂੰ ਐਤਵਾਰ ਦੀ ਸੇਲ ਦੇ ਨਾਲ। ਇਹ ਸੀਗੀ ਅੱਜ ਸਾਡੇ ਕੋਲ ਸ਼ਨੀਵਾਰ ਦੀ ਸੇਲ। ਇੱਥੇ ਮਿਲਦੇ ਆ ਜੀ, ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।